ਤਰੈ ਤਾਰੇ ਗੁਰਸਿੱਖ, ਉਹਦੇ ਗਿਆਨ ਨਾਲ ਹੋਰ ਸਿੱਖ ਉਹ ਆਪ ਤਾਂ ਤਰਦਾ ਹੀ ਆ, ਆਪ ਦਾ ਆਪ ਤਾਂ ਮੋਖ ਦੁਆਰ ਪਹੁੰਚ ਗਿਆ, ਆਪ ਤਰਨ ਦੀ ਕੀ ਗੱਲ ਰਹੀ ਇੱਥੇ? ਜਿਹੜਾ ਆਪ ਮੋਖ ਦੁਆਰ ਹੈ, ਇਹ ਹੁਣ ਭਗਤਾਂ ਦੀ ਗੱਲ ਹੈ। ਭਗਤ ਆਪ ਤਾਂ ਤਰਨ ਤੇ ਵੀ ਗਾਹਾਂ ਚਲੇ ਗਏ, ਮੁਕਤ ਦੁਆਰੇ ਤੇ ਪਹੁੰਚ ਗਏ। ਉਹਨਾਂ ਦੇ ਤਾਰੇ ਹੋਏ ਫਿਰ ਹੋਰ ਗੁਰਸਿੱਖ ਤਰਦੇ। ਉਹ ਤਰਨਾ ਹੀ ਸਿਖਾਉਂਦੇ ਨੇ, ਹੋਰ ਕੀ ਕਰਦੇ ਨੇ? ਉਹ ਕੋਚ ਨੇ, ਟ੍ਰੇਨਿੰਗ ਦਿੰਦੇ ਨੇ ਵੀ ਭਾਈ ਐਂ ਤਰਨਾ। ਭਵ ਸਾਗਰ ਤਰਨ ਦੇ ਕੋਚ ਨੇ, ਹੋਰ ਕੁਝ ਨਹੀਂ ਹਨ। ਉਹ ਉਹ ਹੋਰਨਾਂ ਨੂੰ ਵਿਦਿਆ ਸਿਖਾ ਰਹੇ ਨੇ, ਐਂ ਤਰੀਦਾ ਹੁੰਦਾ। ਕੋਚ ਹੁੰਦੇ ਨਹੀਂ। ਕੋਚ ਜਿਹੜਾ ਆਪ ਵਧੀਆ ਪਲੇਅਰ ਹੈ ਉਹੀ ਕੋਚ ਹੋਊਗਾ, ਔਰ ਕੋਚ ਐਵੇਂ ਬਣ ਜੂ। ਉਹ ਕੋਚਿੰਗ ਦੇ ਰਹੇ ਨੇ ਤੂੰ ਇਹਨੂੰ ਤਰਨ ਦੀ, ਹੋਰ ਕੀ ਹੈ?
ਆਪ ਤਰੈ
ਉਹਨਾਂ ਦੇ ਤਾਰੇ ਹੋਏ ਤਰਦੇ ਨੇ, ਤਰੇ ਨੇ, ਸਬੂਤ ਹੈ। ਹੂੰ
ਮੰਨੈ ਨਾਨਕ ਭਵੈ ਨ ਭਿਖ।
ਨਾਨਕ ਕਹਿੰਦੇ ਜਿਹੜਾ ਬਾਣੀ ਨੂੰ ਮੰਨਦਾ ਦੁਬਾਰਾ ਜਨਮ ਨਹੀਂ ਹੁੰਦਾ। ਭਾਵੇਂ ਨਾ ਭਿੱਖ ਦਾ ਹੁੰਦਾ, ਦੁਬਾਰਾ ਸਾਰੇ ਭੀਖ ਮੰਗਦੇ ਫਿਰਦੇ ਨੇ ਦੁਨੀਆ 'ਚ, ਹੋਰ ਕੀ ਕਰਦੇ ਨੇ? ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਉਹ ਦੁਨੀਆ ਦੁਨੀਆ ਨਹੀਂ ਲੈਂਦੇ, ਭੀਖ ਮੰਗਦੇ ਫਿਰਦੇ, ਭਿਖਾਰੀ ਨਹੀਂ ਬਣੇ ਫਿਰਦੇ। ਇਹ ਸੰਸਾਰ ਦੇ ਜਨਮ ਵਾਲੇ ਸਾਰੇ ਭਿਖਾਰੀ ਹੁੰਦੇ ਵੀ ਜੋ ਮੰਗਣਾ ਭਿਖਾਰੀ ਮੰਗਦੇ ਹੁੰਦੇ ਨੇ। ਪੇੜ ਪੌਦੇ ਪਾਣੀ ਮੰਗਦੇ ਨੇ, ਮੰਗਦੇ ਨੇ।
ਐਸਾ ਨਾਮ
ਫਸਲ ਮੁਰਝਾ ਜਾਂਦੀ ਹੈ, ਮੰਗਦੀ ਹੈ ਨਾ।
ਪਾਣੀ।
ਆਦਮੀ ਵੀ ਉਦਾਸ ਹੋ ਜਾਂਦਾ ਪਿਆਸਾ ਹੋਵੇ, ਭੁੱਖ ਪਿਆਸ ਲੱਗਦੀ ਹੈ, ਮੂੰਹ ਉਦਾਸ ਹੋ ਜਾਂਦਾ। ਇਵੇਂ ਫਸਲ, ਆਪਾਂ ਕਹਿੰਦੇ ਫਸਲ ਉਦਾਸ ਹੈ, ਮੁਰਝਾਈ ਹੋਈ ਹੈ, ਉਦਾਸ ਹੈ। ਉਹਦੇ ਪਤਾ ਲੱਗਦਾ ਸਰੀਰ ਤੋਂ, ਉਹ ਅੰਦਰੋਂ ਮੰਗ ਰਿਹਾ ਹੈ ਨਾ ਕੁਛ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਬਸ ਜਿਹੜਾ ਨਾਮ ਨਿਰੰਜਣ ਹੈ ਉਹ ਤਾਂ ਭਾਈ ਉਹੀ ਜਾਣਦਾ ਜਿਹਨੇ ਨਾਮ ਨਿਰੰਜਣ ਨੂੰ ਪ੍ਰਾਪਤ ਕਰ ਲਿਆ। ਆਪਣੇ ਮਨ ਵਿੱਚ ਇਹ ਜਾਣਦਾ, ਉਹਦਾ ਮਨ ਇਹ ਜਾਣਦਾ, ਉਹਦਾ ਮਨ ਇਹ ਸੁੱਖ ਜਿਹੜਾ ਮਹਿਸੂਸ ਕਰ ਲਿਆ, ਉਹਦੇ ਮਨ ਨੂੰ ਇਹ ਪਤਾ ਹੈ।
ਪੰਚ ਪ੍ਰਵਾਨ ਪੰਚ ਪ੍ਰਧਾਨ।
ਅਵਸਥਾ ਜਿਹੜੀ ਹੈਗੀ ਹੈ, ਮਨ ਨੂੰ ਜ਼ਿਆਦਾ ਆਨੰਦ ਹੋਣਾ, ਮਨ ਬੇਚੈਨ ਹੈ। ਜਿਹੜੀ ਚੀਜ਼ ਬੇਚੈਨ ਹੈ ਉਸੇ ਨੇ ਆਨੰਦ ਮਹਿਸੂਸ ਕਰਨਾ ਹੈ। ਮਨ ਜਾਣੇ ਮਨ ਕੋਈ, ਕੋਈ ਮਨ ਡਰਦਾ ਮਨ ਜਾਣਦਾ, ਜਿਹੜਾ ਮੰਨ ਲੈਂਦਾ। ਮੰਨ ਕੇ ਬਾਅਦ ਜਿਹੜਾ ਕੋਈ ਮਨ ਮੰਨਦਾ ਉਹ ਜਾਣਦਾ ਇਹਦਾ ਆਨੰਦ ਕੀ ਹੁੰਦਾ। ਹਾਂਜੀ। ਪੰਜ ਪ੍ਰਵਾਨ ਪੰਜ ਪ੍ਰਧਾਨ, ਜਿਹੜੇ ਮੰਨਣ ਵਾਲੇ ਨੇ ਇਹ ਪੰਜ ਹੁੰਦੇ ਨੇ।
ਪੰਚ ਪਰਵਾਨ ਪੰਚ ਪ੍ਰਧਾਨ।
ਜਿਹੜੇ ਮੰਨੇ ਪਾਵੇ ਮੋਖ ਦੁਆਰਾ, ਇਹਨਾਂ ਨੂੰ ਕਹਿੰਦੇ ਨੇ ਪੰਜ।
ਦਰਗਾਹ ਵਿੱਚ ਜਾ ਕੇ ਪੰਚ ਬਣਦੇ ਨੇ, ਇੱਥੋਂ ਚੁਣ ਕੇ ਕੱਢ ਲਏ ਜਾਂਦੇ ਨੇ। ਜਿਹੜੇ ਵੋਟਾਂ 'ਚ ਇੱਥੇ ਜਿੱਤ ਜਾਂਦੇ ਨੇ ਐਮਪੀ, ਉਹ ਦਿੱਲੀ ਚਲੇ ਜਾਂਦੇ ਨੇ, ਸਰਟੀਫਿਕੇਟ ਇੱਥੋਂ ਮਿਲ ਜਾਂਦਾ, ਦਿਖਾ ਕੇ ਪਾਰਲੀਮੈਂਟ 'ਚ ਵੜ ਜਾਂਦੇ ਨੇ ਜਾ ਕੇ। ਐਵੇਂ ਹੀ ਇੱਥੋਂ ਚੁਣੇ ਹੋਏ ਸੱਚਖੰਡ ਦੀ ਪਾਰਲੀਮੈਂਟ 'ਚ ਬਹਿ ਜਾਂਦੇ ਨੇ। ਉੱਥੇ ਸਾਰੇ ਪੰਚੇ ਨੇ, ਸਾਰੇ ਹੀ ਪੰਚ ਨੇ ਸੱਚਖੰਡ ਦੇ ਵਿੱਚ। ਪੰਚ ਪ੍ਰਵਾਨ, ਇਹ ਨਕਸ਼ਾ ਸੱਚਖੰਡ ਦਾ ਦੱਸਿਆ ਹੋਇਆ।
ਪੰਜ ਪ੍ਰਧਾਨ
ਉੱਥੇ ਕੌਣ ਹੈ? ਕੋਈ ਉੱਥੇ ਰਾਸ਼ਟਰਪਤੀ ਨਹੀਂ, ਕੋਈ ਕੁਛ ਨਹੀਂ,
ਸਾਰੇ ਪ੍ਰਧਾਨ।
ਸਾਰੇ ਹੀ ਪ੍ਰਧਾਨ ਨੇ, ਸਾਰੇ ਪੰਚੇ ਨੇ। ਉੱਥੇ ਕੋਈ ਆਪਣਾ ਬੜਾ ਛੋਟਾ ਵੀ ਨਹੀਂ ਚੁਣ ਕੇ ਬਣਾਉਂਦੇ ਜਿਵੇਂ ਇੱਥੇ ਬਣਾਉਂਦੇ ਹੋ ਤੁਸੀਂ। ਕੋਈ ਮਿਨਿਸਟਰ ਬਣ ਗਿਆ, ਕੋਈ ਪ੍ਰਾਈਮ ਮਿਨਿਸਟਰ ਬਣ ਗਿਆ, ਬਿਲਕੁਲ ਨਹੀਂ ਬਣਦਾ ਉੱਥੇ, ਕਿਉਂਕਿ ਉੱਥੇ ਜਦੋਂ ਬਣਾ ਲੈਣਗੇ ਤਾਂ ਬੜੇ ਛੋਟੇ ਬਣ ਜਾਣਗੇ। ਸਭ ਬਰਾਬਰ ਨੇ। ਜਿਹੜੇ ਪਹਿਲੇ ਬੈਠੇ ਨੇ ਉਹ ਜਿਹੇ ਹੀ ਇਹ ਚਲੇ ਜਾਂਦੇ ਨੇ ਹੋ ਗਏ।
ਦੋਇਮ ਸੋਮ
ਦੋਵੇਂ ਸਭ ਉੱਥੇ ਕੁਝ ਨਹੀਂ ਹੁੰਦਾ। ਪੰਚ ਪ੍ਰਵਾਨ,
ਪੰਚ ਪ੍ਰਧਾਨ।
ਜਿਹੜੇ ਪ੍ਰਵਾਨ ਇੱਥੇ ਦਰਗਾਹ 'ਚ ਇੱਥੋਂ ਬੈਠੇ ਪ੍ਰਵਾਨ ਹੋ ਜਾਂਦੇ ਨੇ। ਪ੍ਰਵਾਨ ਤਾਂ ਹੁੰਦਾ ਇੱਥੇ ਹੀ,
ਸੀਨੀਅਰ ਜੂਨੀਅਰ
ਪ੍ਰਵਾਨ ਤਾਂ ਹੁੰਦਾ ਇੱਥੇ ਹੀ, ਪਰ ਦਰਗਾਹ ਜਾ ਕੇ ਦਰਗਾਹ ਚਲਿਆ ਉਹ ਪ੍ਰਧਾਨ ਇੱਥੇ ਵਾਸਤੇ ਪ੍ਰਧਾਨ। ਇੱਥੇ ਪ੍ਰਧਾਨ ਕੀ ਹੈ? ਇੱਥੇ ਗੁਰੂ ਨਾਨਕ ਦੀ ਗੱਲ ਚੱਲਦੀ ਹੈ, ਚੱਲਦੀ ਹੈ ਨਾ ਪ੍ਰਧਾਨਗੀ। ਜਿਹੜੇ ਉੱਥੇ ਪਹਿਲੇ ਬੈਠੇ ਜਿਹਨਾਂ ਨੇ ਜਨਮ ਨਹੀਂ ਲਿਆ, ਉਹਨਾਂ ਦਾ ਨਾਮ ਨਹੀਂ ਚੱਲਦਾ। ਸੰਸਾਰ 'ਚ ਪ੍ਰਧਾਨਗੀ ਚੱਲਦੀ ਹੈ ਉਹਨਾਂ ਦੀ। ਸੰਸਾਰ 'ਚ ਭਗਤ ਕਬੀਰ ਦਾ ਨਾਮ ਚੱਲਦਾ ਚੱਲਦਾ ਨਾ। ਜਿਹੜੇ ਹੁਣ ਦਰਗਾਹ 'ਚ ਬੈਠੇ ਨੇ ਉਹ ਕਹਿੰਦੇ ਵੀ ਕਬੀਰ ਦੇ ਆਏ ਬੰਦੇ, ਕਬੀਰ ਦੀ ਗੱਲ ਕਹੀ ਹੋਈ ਦੇ ਮਗਰ ਚੱਲ ਰਹੇ ਨੇ, ਐ ਨਾਨਕ ਦੀ ਗੱਲ ਮਗਰ ਕਹੇ ਹੋਏ ਚੱਲ ਰਹੇ ਨੇ। ਸੰਸਾਰ ਦੇ ਵਿੱਚ ਪ੍ਰਧਾਨਗੀ, ਉੱਥੇ ਪ੍ਰਧਾਨਗੀ ਨਹੀਂ ਹੁੰਦੀ ਕਿਸੇ ਦੀ। ਪ੍ਰਧਾਨਗੀ ਸੰਸਾਰ 'ਚ। ਜਿਹੜੇ ਪੰਜ ਇੱਥੋਂ ਪ੍ਰਧਾਨ ਬਣ ਕੇ ਜਾਂਦੇ ਨੇ ਉਹ ਉੱਥੇ ਪ੍ਰਵਾਨ ਹੁੰਦੇ ਨੇ। ਪ੍ਰਧਾਨ ਇੱਥੇ ਹੈ, ਭਗਤ ਬਰਾਬਰ।
ਹਾਂ,
ਉੱਥੇ ਤਾਂ ਦੋਵੇਂ ਸੋਵੇਂ ਹੈ ਨਹੀਂ, ਉੱਥੇ ਪ੍ਰਧਾਨ ਕੀ ਨੇ ਬਣਨਾ? ਇਹ ਨਹੀਂ ਅਸੀਂ ਅਰਥ ਕਰ ਸਕਦੇ ਉੱਥੇ ਪ੍ਰਧਾਨ ਨੇ ਉਹ।
ਉੱਥੇ ਪ੍ਰਵਾਨ
ਪ੍ਰਧਾਨ ਜੇ ਉਹ ਪ੍ਰਧਾਨ ਨੇ, ਬਾਕੀ ਥੱਲੇ ਆ ਗਏ ਉਹਨਾਂ ਦੇ। ਪ੍ਰਧਾਨ ਤਾਂ ਵੱਡਾ ਹੁੰਦਾ,
ਪਰ ਕੌਣ ਪ੍ਰਧਾਨ ਹੈ ਇਹ ਵੀ ਸਵਾਲ ਉੱਠੂਗਾ।
ਸਾਰੇ ਹੀ ਪ੍ਰਧਾਨ ਨੇ ਫਿਰ। ਜਾਂ ਐਂ ਗੱਲ, ਉੱਥੇ ਸਾਰੇ ਹੀ ਪ੍ਰਧਾਨ ਨੇ, ਉੱਥੇ ਤਾਂ ਸਾਰੇ ਹੀ ਪ੍ਰਧਾਨ ਨੇ। ਇੱਥੇ ਪ੍ਰਧਾਨ ਨਾਨਕ ਹੈਗਾ, ਨਾਨਕ ਦੇ ਹੋਰ ਸਿੱਖ ਸੀਗੇ, ਉਹ ਨਹੀਂ ਪ੍ਰਧਾਨ। ਬਹੁਤ ਸਾਰੇ ਸਿੱਖ ਸੀ, ਭਗਤਾਂ ਦੇ ਵੀ ਨਾਲ ਹੁੰਦੇ ਨੇ ਲੱਗੇ ਹੋਏ। ਪ੍ਰਧਾਨ ਹੋਈ ਹੈ ਜਿਹੜਾ ਪਾਸ ਹੋ ਜਵੇ।
ਪ੍ਰਵਾਨ ਹੋ ਗਿਆ।
ਹੁਣ ਹਾਂ
ਪੰਚੇ ਪਾਵਹਿ ਦਰਗਹਿ ਮਾਨ।
ਹੁਣ ਅਸੀਂ ਦਸ ਗੁਰੂਆਂ ਨੂੰ ਤਾਂ ਬਰਾਬਰ ਸਮਝਦੇ ਹਾਂ, ਬਾਕੀ ਸਿੱਖਾਂ ਨੂੰ ਕਿਉਂ ਨਹੀਂ ਸਮਝਦੇ ਬਰਾਬਰ? ਦਸਾਂ ਨੂੰ ਜੋਤ ਸਮਝਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਾਕੀਆਂ ਨੂੰ ਕਿਉਂ ਨਹੀਂ ਸਮਝਦੇ? ਸਿੱਖ ਤਾਂ ਬਾਕੀ ਹੋਰ ਵੀ ਨੇ, ਪ੍ਰਧਾਨ ਕਿਉਂ ਨਹੀਂ ਕਹਿੰਦੇ? ਦਸਾਂ ਦੀ ਕਿਉਂ ਗੱਲ ਕਰਦੇ? ਕਿ ਉਹ ਉਹਨਾਂ ਦੀ ਪ੍ਰਵਾਨਗੀ ਇਹ ਪਬਲਿਕ ਦੇ ਸਾਹਮਣੇ ਹੋ ਚੁੱਕੀ, ਉਹਨਾਂ ਨੂੰ ਪ੍ਰਵਾਨਗੀ ਮਿਲੀ ਹੋਈ ਹੈ ਕਿਸੇ ਪ੍ਰਧਾਨ ਤੋਂ। ਨਾਨਕ ਨੇ ਪ੍ਰਧਾਨ ਹੋ ਕੇ ਪ੍ਰਵਾਨਗੀ ਦਿੱਤੀ ਲਹਿਣੇ ਨੂੰ, ਲਹਿਣੇ ਨੇ ਪ੍ਰਵਾਨ ਕੀਤਾ ਅਮਰਦਾਸ ਨੂੰ, ਅਮਰਦਾਸ ਨੇ ਗਾਂਹ ਕੀਤਾ ਰਾਮਦਾਸ ਨੂੰ, ਰਾਮਦਾਸ ਨੇ ਕੀਤਾ ਅਰਜਨ ਦੇਵ ਨੂੰ। ਇਦਾਂ ਪ੍ਰਵਾਨਗੀ ਚੱਲਦੀ ਗਈ। ਇਹ ਤਾਂ ਪੰਜਾਂ ਦੀ ਆ ਗਈ ਬਾਣੀ। ਹੁਣ ਛੇਵੇਂ ਸੱਤਵੇਂ ਅੱਠਵੇਂ ਨੂੰ ਪ੍ਰਵਾਨਗੀ ਦਿੱਤੀ ਜ਼ਰੂਰ ਹੈ, ਇਤਿਹਾਸ ਵੀ ਕਹਿੰਦਾ, ਪਰ ਉਹਨਾਂ ਨੇ ਬਾਣੀ ਨਹੀਂ ਰਚੀ। ਜੇ ਗੁਰੂ ਤੇਗ ਬਹਾਦਰ ਨੇ ਬਾਣੀ ਰਚੀ ਹੈ, ਬਾਣੀ ਦਰਜ ਹੈ, ਉਹਨਾਂ ਨੇ ਮਹਲਾ ਨੌਵਾਂ ਲੈ ਕੇ ਪ੍ਰਵਾਨਗੀ ਦੇ ਦਿੱਤੀ। ਇਤਿਹਾਸ ਨੂੰ ਛੱਡੋ ਤੁਸੀਂ, ਇਤਿਹਾਸ ਤੇ ਤਾਂ ਇਤਿਹਾਸ ਤੇ ਤਾਂ ਕੱਲ੍ਹ ਨੂੰ ਰੌਲਾ ਪਾ ਲੈਣਗੇ। ਇਤਿਹਾਸ ਤਾਂ ਝਗੜੇ ਦੀ ਜੜ ਹੁੰਦਾ, ਜਿੱਥੇ ਵਿਦਵਾਨਾਂ ਦੀ ਉਂਗਲੀ ਅੜਦੀ ਹੈ ਉਹ ਇਤਿਹਾਸ ਹੁੰਦਾ। ਗੁਰਬਾਣੀ 'ਚ ਨਹੀਂ ਅੜਦੀ ਵਿਦਵਾਨਾਂ ਦੀ ਉਂਗਲੀ। ਇਹ ਜਿਹੜੇ ਉਂਗਲ ਅੜਾਉਂਦੇ ਨੇ ਵਿਦਵਾਨ, ਵਿਦਵਾਨਾਂ ਦੇ ਸਾਹਮਣੇ ਅੜਾਉਂਦੇ ਨੇ ਉਂਗਲੀ, ਜਾਂ ਗੁਰਮੁਖਾਂ ਦੇ ਲਪੇਟ 'ਚ ਆ ਜਾਂਦੇ ਨੇ ਵਿਦਵਾਨ, ਫਿਰ ਤਾਂ ਐ ਉੱਡ ਜਾਂਦਾ ਨੇ ਜਿਵੇਂ ਮੱਛਰ ਟ੍ਰੇਨ ਦੇ ਬਰਾਬਰ ਦੀ ਨਿਕਲਦੀ ਹੈ, ਮੱਛਰ ਉੱਡ ਜਾਂਦਾ ਨਾ, ਹਵਾ ਨਾਲ ਹੀ ਉੱਡ ਜਾਂਦੇ ਨੇ ਇਹ। ਕਿ ਉਹਨਾਂ ਦੇ ਕੋਲ ਕੁਝ ਨਹੀਂ ਹੁੰਦਾ, ਕੋਲ ਕੁਝ ਨਹੀਂ ਹੁੰਦਾ ਹੈ, ਕਹਿ ਬੈਠਦੇ ਨੇ ਗੱਲ, ਜਵਾਬ ਦੇਣਾ ਔਖਾ ਹੋ ਜਾਂਦਾ। ਉਹਨਾਂ ਨੌਵੇਂ ਪਾਤਸ਼ਾਹ ਨੇ ਨੌਵਾਂ ਮਹਲਾ ਲੈ ਕੇ ਪ੍ਰਵਾਨਗੀ ਦਿੱਤੀ, ਸਰਟੀਫਾਈ ਕਰਤਾ, ਕੋਈ ਬੋਲ ਨਹੀਂ ਸਕਦਾ। ਨਹੀਂ ਮਹਲਾ ਛੇਵਾਂ ਲਿਖਦੇ ਹੋ, ਉਹਨੇ ਨੌਵੇਂ ਨੌਵਾਂ ਮਹਲਾ ਲਿਖ ਕੇ ਪ੍ਰਵਾਨਗੀ ਹੋ ਗਈ ਨਾ, ਬਸ। ਇਹ ਪ੍ਰਵਾਨਗੀ ਪ੍ਰਵਾਨ ਜਿਹੜੇ ਹੋਏ ਹੋਏ ਨੇ ਉਹਨਾਂ ਨੇ ਦਿੱਤੀ ਹੋਈ ਹੈ,
ਪੰਚੇ ਪਾਵਹਿ ਦਰਗਹਿ ਮਾਨ।
ਦੂਜਿਆਂ ਨੂੰ ਪ੍ਰਵਾਨਗੀ ਮਿਲੀ ਨਹੀਂ।
ਜਾਂ ਫਿਰ ਪ੍ਰਵਾਨਗੀ ਉਹਨਾਂ ਨੂੰ ਮਿਲੀ ਹੈ ਜਿਨ੍ਹਾਂ ਨੇ ਭਾਈ ਬਾਣੀ ਲਿਖੀ ਹੈ। ਭਗਤਾਂ ਨੂੰ ਪ੍ਰਵਾਨਗੀ ਕਿਹਨੇ ਦਿੱਤੀ? ਹੁਣ ਸਵਾਲ ਇਹ ਹੈ, ਭਗਤਾਂ ਨੂੰ ਪ੍ਰਵਾਨਗੀ ਪੰਜਵੇਂ ਪਾਤਸ਼ਾਹ ਨੇ ਦਿੱਤੀ ਹੈ। ਜਿਹੜੇ ਪ੍ਰਵਾਨ ਹੋਏ ਉਹਨਾਂ ਦੀ ਬਾਣੀ ਚੜਾਤੀ। ਦੂਏ ਵੀ ਆਪਣੇ ਆਪ ਨੂੰ ਬਰਾਬਰ ਸਮਝਦੇ ਸੀ ਇਹਨਾਂ ਦੇ। ਹੋਰ ਬਹੁਤ ਲੈ ਕੇ ਆਏ ਆਪਣੀ ਆਪਣੀ ਬਾਣੀ, ਰਿਜੈਕਟ ਕਰਤੀ। ਕਈ ਔਖੇ ਹੋ ਗਏ, ਲੜਕੇ ਵੀ ਗਏ। ਉਹ ਕਹਿੰਦੇ ਨਹੀਂ, ਤੇ ਸੱਚੀ ਬਾਣੀ ਆਊਗੀ। ਇਹ ਤਾਂ ਪ੍ਰਵਾਨ ਹੈ ਬਾਣੀ ਸਾਡੇ ਕੋਲ। ਜਿਹੜੇ ਇਸ ਗੱਲ ਨੂੰ ਨਹੀਂ ਸਮਝਦੇ ਵਿਦਵਾਨ, ਉਹ ਮੀਰਾਂ ਨੂੰ ਔਰ ਹੋਰ ਨੂੰ ਬਰਾਬਰ ਸਮਝ ਜਾਂਦੇ ਨੇ, ਕੱਚੀ ਬਾਣੀ ਨੂੰ ਔਰ ਪੱਕੀ ਨੂੰ। ਉਹਨਾਂ ਨੂੰ ਨਹੀਂ ਸਮਝ ਵੀ ਗੱਲ ਕੀ ਹੈ, ਇਹ ਕਾਹਤੇ ਅਰਥ ਕੀਤੀ ਹੈ, ਉਹ ਕਾਹਤੇ ਹੈ। ਕਬੀਰ ਦੀ ਇੰਨੀ ਬਾਣੀ ਹੈ ਪਹਿਲਾਂ, ਉਹ ਚਾੜੀ ਨਹੀਂ ਹੈ, ਥੋੜੀ ਜਿਹੀ ਚਾੜੀ ਹੈ। ਆਹ ਤਾਂ ਕੁਝ ਵੀ ਨਹੀਂ ਜਿੰਨੀ ਚਾੜੀ ਹੈ। ਉਹ ਤਾਂ ਪੂਰਾ ਗ੍ਰੰਥ ਹੈ ਕਬੀਰ ਦਾ, ਤਾਂ ਸਾਰਾ ਹੀ ਕੱਚੀ ਬਾਣੀ ਚੜੇ ਨਹੀਂ। ਉਹ ਪ੍ਰਵਾਨ ਕਰਤੇ ਭਗਤ, ਮੋਹਰ ਲਾਤੀ, ਉਹ ਵੀ ਪ੍ਰਵਾਨ ਨੇ। ਭਗਤਾਂ ਦੀ ਦੋ ਤਰ੍ਹਾਂ ਦੀ ਗੱਲ ਸੀਗੀ, ਰੌਲੇ 'ਚ ਤੇ ਭਗਤਾਂ ਦੀ ਇੱਜ਼ਤ। ਗੁਰਬਾਣੀ ਨੇ ਰੌਲਾ ਮੁਕਾਤਾ ਵੀ ਇਹ ਭਗਤ ਨੇ। ਦੂਏ ਹੁਣ ਜਿਨ੍ਹਾਂ ਦੇ ਖਿਲਾਫ ਭਗਤ ਬੋਲਦੇ ਤੇ ਉਹਨਾਂ ਦਾ ਰੌਲਾ ਪਾਉਣਾ ਹੀ ਸੀ ਉਹਨਾਂ ਦੇ ਖਿਲਾਫ। ਕਬੀਰ ਨੂੰ ਹੁਣ ਤਾਈਂ ਕਹੀ ਜਾਂਦੇ ਨੇ ਰਾਮਾਨੰਦ ਦਾ ਚੇਲਾ, ਮਾਲਾ ਹੁਣ ਤਾਈਂ ਨਾਨਕ ਦੇ ਗਲ 'ਚ ਪਾਈ ਹੋਈ ਹੈ। ਆ ਨਾਨਕ ਦੇ ਗਲ 'ਚ ਮਾਲਾ ਪਾਈ ਹੋਈ ਹੈ ਵੀ ਮਾਲਾ ਫੇਰਦਾ ਸੀ ਨਾਨਕ। ਇਹ ਸਾਰੀਆਂ ਚਾਲਾਂ ਨੇ ਨਾ ਲੋਕਾਂ ਦੀਆਂ, ਕਰਦੇ ਹੀ ਆਉਂਦੇ ਨੇ ਚਾਲਾਂ ਸ਼ੁਰੂ ਤੇ। ਇਹਨਾਂ ਕੋਲ ਹੋਰ ਕੁਝ ਨਹੀਂ ਹੈ, ਚਾਲਾਂ ਦੇ ਸਿਵਾ ਕੁਝ ਨਹੀਂ ਹੈਗਾ ਇਹਨਾਂ ਕੋਲ। ਝੂਠ ਆਇਆ ਚਾਲਾਂ, ਸ਼ਰਾਰਤਾਂ, ਸਾਰਾ ਦਿਨ ਸੋਚਣਾ ਹੀ ਹੈ। ਉਹਨਾਂ ਦਿਮਾਗ ਇੱਧਰ ਨੂੰ ਚੱਲਦਾ, ਸਿੱਧੇ ਪਾਸੇ ਨੂੰ ਨਹੀਂ ਚੱਲਦਾ ਦਿਮਾਗ। ਉਹ ਗੁਰਮਤਿ ਦਾ ਜਿਹੜਾ ਰਾਹ ਬਣਿਆ ਹੈ ਨਾ, ਇਹਨੂੰ ਕਿਵੇਂ ਖਰਾਬ ਕਰ ਦਈਏ ਅਸੀਂ। ਸਾਡਾ ਰਾਹ ਜਿਹੜਾ ਦੱਸਿਆ ਹੈ ਨਾ, ਇਹ ਬਾਹਰ ਨਿਕਲਦਾ ਨਹੀਂ, ਇਹਨੂੰ ਅਸੀਂ ਨਿਕਲਣ ਦੇਣਾ ਨਹੀਂ। ਆਪਣੇ ਵਾਲਾ ਅਰਥ ਆ ਕੇ ਉਹਨਾਂ ਨੇ ਸਿੱਖ ਬਣੇ, ਬੜੀ ਸਾਜ਼ਿਸ਼ ਕੀਤੀ। ਪਹਿਲਾਂ ਵਿਰੋਧੀ ਬਣੇ, ਦੁਸ਼ਮਣ ਬਣੇ, ਫਿਰ ਸਿੱਖ ਬਣੇ, ਫਿਰ ਆ ਬਣੇ, ਫਿਰ ਅਰਥਾਇਆ। ਗੁਰਬਾਣੀ ਨੂੰ ਕਿਤੇ ਥੋੜਾ ਕੁਝ ਕੀਤਾ। ਇਹੀ ਕਰ ਸਕਦੇ ਹੁੰਦੇ ਨੇ। ਹੂੰ
ਪੰਚੇ ਪਾਵਹਿ ਦਰਗਹਿ ਮਾਨ।
ਪੰਚੇ ਪਾਵੈ ਦਰਗਾਹ, ਦੇਖੋ ਇੱਥੇ ਪੰਚ ਆ ਗਿਆ, ਫਿਰ ਪੰਚ ਆ ਗਿਆ ਲਫ਼ਜ਼।
ਇੱਥੋਂ ਤਾਂ ਪ੍ਰਧਾਨ ਬਣ ਕੇ ਜਾਂਦੇ ਨੇ, ਇੱਥੇ ਤੇ ਪ੍ਰਧਾਨ ਹੁੰਦੇ ਨੇ, ਉੱਥੇ ਦਰਗਾਹ ਵਿੱਚ ਜਾ ਕੇ ਪੰਚ ਰਹਿ ਜਾਂਦੇ ਨੇ। ਪੰਚੇ ਪਾਵੇ ਦਰਗਾਹ, ਦਰਗਾਹ ਜਾ ਕੇ ਪੰਚ ਨੇ ਸਾਰੇ, ਇੱਥੇ ਪ੍ਰਧਾਨ ਨੇ, ਸੰਸਾਰ 'ਚ ਪ੍ਰਧਾਨ ਨੇ।
ਦਰਗਹਿ
ਪੰਚੇ ਪਾਵੇ ਨਹੀਂ ਤਾਂ ਪ੍ਰਧਾਨ ਆਉਂਦਾ ਉੱਥੇ।
ਦਰਗਹਿ।
ਦਰਗਾਹ ਸਾਰੇ ਪੰਚ ਨੇ, ਪੰਚਾਂ ਦਾ ਫੈਸਲਾ। ਗੁਰਮਤ ਜਿਹੜੀ ਹੈ ਪੰਚਾਂ ਦੀ ਫੈਸਲਾ ਹੈ, ਪੰਚਾਂ ਦੀ ਬਾਣੀ ਹੈ ਵੀ ਆਹ ਜਿਹੜੀਆਂ ਸ਼ਰਤਾਂ ਪੂਰੀਆਂ ਕਰੂਗਾ ਬੰਦਾ, ਉਹ ਸਾਡੇ ਦੇਸ਼ 'ਚ ਐਂਟਰੀ ਕਰ ਸਕਦਾ। ਉਹਨਾਂ ਦਾ ਆਪਣਾ ਦੇਸ਼ ਹੈ, ਦੇਸ਼ ਦੇ ਸੰਵਿਧਾਨ ਨਹੀਂ ਹੁੰਦੇ। ਇਹ ਗੁਰਬਾਣੀ ਸੱਚਖੰਡ ਦਾ ਸੰਵਿਧਾਨ ਹੈ ਐਂਟਰੀ ਦਾ। ਜਿਹਨੇ ਐਂਟਰੀ ਲੈਣੀ ਹੈ ਪੂਰਾ ਕਰ ਦੋ, ਨਹੀਂ ਇੱਥੇ ਰਹੋ, ਕੁਆਲੀਫਾਈ ਕਰੋ ਇਹਨੂੰ ਸਾਰੇ ਨੂੰ। ਇਹ ਐਂਟਰੀ ਦਾ ਸੰਵਿਧਾਨ ਹੈ ਉਹਨਾਂ ਦਾ, ਉਹਨਾਂ ਦੇ ਨਿਯਮ ਨੇ, ਇਹਨੂੰ ਪੂਰਾ ਕਰ ਦੂ ਜਿਹੜਾ ਸੱਚਖੰਡ ਚਲਾ ਜਾਊ, ਵਰਨਾ ਇੱਥੇ ਹੀ ਰਹੂਗਾ। ਗੱਲ ਇੰਨੀ ਹੋਈ ਹੈ। ਸਿੱਖੀ ਦਾ ਐਂਡ ਇਸ ਤਰੀਕੇ ਨਾਲ ਹੈ, ਪਤੇ ਦੀ ਗੱਲ ਹੈ। ਬਾਕੀ ਕਿਰਪਾਨਾਂ ਇਹ ਉਹ ਇਹ ਤਾਂ ਇਹ ਸੰਸਾਰ ਵਾਸਤੇ ਤੀਆਂ ਕਿਰਪਾਨਾਂ, ਦੂਏ ਜਿਹੜੇ ਵਿਰੋਧ ਕਰਦੇ ਤੇ ਉਹਨਾਂ ਵਾਸਤੇ ਸੀਆਂ। ਪੰਜ ਕਕਾਰ ਕੁਕਰੇ ਸਭ ਗੱਲਾਂ ਅਲੱਗ ਨੇ, ਇਹਦਾ ਇਹਦੇ ਨਾਲ ਕੋਈ ਮਤਲਬ ਨਹੀਂ ਹੈ। ਜਿਹੜਾ ਨਹੀਂ ਪਾਉਂਦਾ ਨਾ ਪਾਵੇ। ਜੇ ਅੰਗਰੇਜ਼ ਕਹਿੰਦੇ ਅਸੀਂ ਨਹੀਂ ਪਾਉਣੀਆਂ, ਨਾ ਪਾਓ, ਇਹ ਸੰਵਿਧਾਨ ਪੂਰਾ ਕਰ ਦੋ। ਭਗਤਾਂ ਦੀ ਸ਼੍ਰੇਣੀ 'ਚ ਆਏ ਗਏ, ਬਾਣੀ ਦਾ ਭਗਤਾਂ ਦੀ ਵੀ ਵਿੱਚੇ ਪਈ ਹੈ। ਤੁਸੀਂ ਖਾਲਸਾ ਨਾ ਮੰਨਿਓ, ਉਹਨਾਂ ਨੂੰ ਇਹੀ ਕਹੋਗੇ ਕਿ ਅਸੀਂ ਖਾਲਸਾ ਨਹੀਂ ਮੰਨਦੇ, ਨਾ ਮੰਨੋ। ਕਬੀਰ ਤਾਂ ਕਹਿੰਦਾ ਜਨ ਭਏ ਖਾਲਸੇ। ਗੁਰਬਾਣੀ ਖਾਲਸੇ ਦੀ ਉਹਨੂੰ ਉਪਾਧੀ ਦਿੰਦੀ ਹੈ, ਤੁਸੀਂ ਨਾ ਦਿਓ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਨ ਜਾਨੀ। ਜਿਹਨੇ ਗੁਰਮਤ ਸਮਝ ਲਈ ਉਹ ਖਾਲਸਾ। ਵੱਡੀ ਸ਼ਰਤ ਗੁਰਮਤ ਨੂੰ ਸਮਝਣਾ ਹੈ, ਵੱਡੀ ਸ਼ਰਤ ਬਾਣਾ ਪਾਉਣਾ ਨਹੀਂ ਹੈ। ਜੇ ਗੁਰਮਤ ਦਾ ਊੜਾ ਆੜਾ ਨਹੀਂ ਆਉਂਦਾ, ਬਾਣਾ ਪਾ ਲਿਆ ਫਿਰ ਵੀ ਨਹੀਂ ਹੈ ਖਾਲਸਾ। ਸ਼ਰਤ ਗੁਰਬਾਣੀ ਦੀ ਹੈ ਪ੍ਰੇਮ ਭਗਤ ਜਿਨ ਜਾਨੀ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਨ ਜਾਨੀ। ਪ੍ਰੇਮ।